ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਦਿੱਤ ਸਿੰਘ, ਪ੍ਰਧਾਨ ਗੁਰਦੁਆਰਾ ਸ੍ਰੀ ਮੰਜੀ ਸਾਹਿਬ, ਪਾਤਸ਼ਾਹੀ ਨੌਵੀਂ, ਯਾਦਗਾਰ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ, ਪਿੰਡ ਆਲੋ ਅਰਖ, ਭਵਾਨੀਗੜ੍ਹ ਦੇ ਨੇੜੇ ਅਤੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਭਵਾਨੀਗੜ੍ਹ ਨਾਭਾ ਰੋਡ ਤੇ ਨੇੜੇ ਹੀ ਇਹ ਗੁਰਦੁਆਰਾ ਸਾਹਿਬ ਅਸਥਾਨ ਹੈ, ਜਿੱਥੋਂ ਕਿ ਸਮੂਹ ਸੰਗਤਾਂ ਨੂੰ ਬੇਨਤੀ ਕਰਨ ਲੱਗਿਆ, ਆਉਣ ਵਾਲੇ ਸਮੇਂ ਦੇ ਵਿੱਚ ਪੰਜ ਨਵੰਬਰ ਨੂੰ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਆ ਰਿਹਾ ਹੈ। ਇਹ ਸਾਰੇ ਸੰਸਾਰ ਦੇ ਵਿੱਚ, ਸਾਰੇ ਜਗਤ ਦੇ ਵਿੱਚ ਖਾਸ ਕਰਕੇ ਸਿੱਖ ਸੰਗਤ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੀ ਹੈ। ਆਪਣੇ ਆਪਣੇ ਤਰੀਕੇ ਦੇ ਨਾਲ ਕਿਸੇ ਨੇ ਦੀਵਾਨ ਸਜਾ ਕੇ, ਕਿਸੇ ਨੇ ਕੀਰਤਨ ਦਰਬਾਰ ਲਾ ਕੇ, ਕਿਸੇ ਨੇ ਨਗਰ ਕੀਰਤਨ ਕਰ ਕਰਕੇ ਇਹ ਸਤਿਗੁਰੂ ਜੀ ਦੀ ਸੇਵਾ ਦੇ ਵਿੱਚ, ਗੁਰੂ ਨਾਨਕ ਦੇ ਮਿਸ਼ਨ ਦੇ ਵਿੱਚ ਹਿੱਸਾ ਪਾਉਣਾ, ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਯਾਦ ਤਾਜ਼ਾ ਕਰਨੀ। ਇੱਥੇ ਗੁਰਦੁਆਰਾ ਸ੍ਰੀ ਮੰਜੀ ਸਾਹਿਬ ਆਲੋ ਅਰਖ ਵਿਖੇ ਜਿਸ ਤਰ੍ਹਾਂ ਕਿ ਹੁਣ ਗੁਰੂ ਨਾਨਕ ਦੇ gurpurab ਦੀ ਖੁਸ਼ੀ ਦੇ ਵਿੱਚ ਅੰਮ੍ਰਿਤ ਵੇਲੇ ਪ੍ਰਭਾਤ ਫੇਰੀਆਂ ਚੱਲਦੀਆਂ ਨੇ ਅਤੇ ਪੰਜ ਨਵੰਬਰ ਦਿਨ ਬੁੱਧਵਾਰ ਨੂੰ ਇਸ ਅਸਥਾਨ ਤੇ, ਪਾਵਨ ਪਵਿੱਤਰ ਸਥਾਨ ਤੇ, ਜਿੱਥੇ ਕਿ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਚਰਨ ਪਾਏ ਨੇ, ਮਾਤਾ ਗੁਜਰ ਕੌਰ ਜੀ ਅਤੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦੇ ਫਤਿਹਗੜ੍ਹ ਸਾਹਿਬ ਤੋਂ ਦੀਵਾਨ ਟੋਡਰ ਮੱਲ ਨੇ ਭਾਈ ਜੋਧ ਸਿੰਘ ਦੇ ਰਾਹੀਂ ਅਸਤ ਭੇਜੇ ਸੀ, ਜਿਹੜੇ ਕਿ ਅੱਜ ਵੀ ਕੰਚ ਦੇ ਵਰਤਮਾਨ ਦੇ ਵਿੱਚ ਪਾ ਕਰਕੇ ਥੜਾ ਸਾਹਿਬ ਦੇ ਥੱਲੇ ਮੌਜੂਦ ਨੇ। ਅਤੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਬੜੀ ਅਪਾਰ ਕਿਰਪਾ ਕੀਤੀ ਹੋਈ ਹੈ, ਦਇਆ ਦ੍ਰਿਸ਼ਟੀ ਕੀਤੀ ਹੋਈ ਹੈ। ਇਹ ਜੋੜ ਮੇਲਾ ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾਂਦਾ। ਇੱਥੇ ਕਈ ਸਾਲ ਤੋਂ ਤਕਰੀਬਨ ਦੋ ਹਜ਼ਾਰ ਜਾਣੀ ਇੱਕੀਵੀਂ ਸਦੀ ਸ਼ੁਰੂ ਹੁੰਦਿਆਂ ਹੀ ਇਹ ਇੱਥੇ ਜਿੱਥੇ ਗੁਰੂ ਨਾਨਕ ਦਾ gurpurab ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ, ਉੱਥੇ ਸਾਹ ਦਮੇ ਦੇ ਰੋਗਾਂ ਵਾਸਤੇ ਖੀਰ ਦੇ ਵਿੱਚ ਪਾ ਕਰਕੇ ਸਾਹ ਦਮੇ ਦੀ ਦਵਾਈ ਛਕਾਈ ਜਾਂਦੀ ਹੈ। ਇਹ ਦਵਾਈ ਨਰੋਲ ਦੇਸੀ ਜੜੀ ਬੂਟੀਆਂ, ਦੇਸੀ ਭਸਮਾਂ ਤੋਂ ਬਣਾਈ ਜਾਂਦੀ ਆ। ਜਿਸ ਤਰ੍ਹਾਂ ਕਿ ਇਹ ਕਸਤੂਰੀ ਆ, ਕਸਤੂਰੀ ਕਹਿੰਦੇ ਨੇ, ਕਸਤੂਰੀ ਆ ਨਾ, ਕਸਤੂਰੀ ਦੋ ਤੋਲੇ ਚਾਰ ਹਜ਼ਾਰ ਦੀ ਪੈਂਦੀ ਆ। ਦੋ ਸੀਸੀਆਂ, ਉਹ ਦੋ ਇੱਕ ਸੀਸੀ ਦਾ ਦੋ ਹਜ਼ਾਰ ਮੁੱਲ ਆ, ਚਾਰ ਹਜ਼ਾਰ ਹੈ। ਉਹ ਸੰਗਤਾਂ ਦੇ ਭਲੇ ਵਾਸਤੇ ਐਸੇ ਤਰ੍ਹਾਂ ਹੀ ਹੋਰ ਬਹੁਤ ਸਾਰੀਆਂ ਦਵਾਈਆਂ, ਦੇਸੀ ਜੜੀ ਬੂਟੀਆਂ ਮਿਲਾ ਕਰਕੇ ਖੀਰ ਦੇ ਵਿੱਚ ਉਬਾਲੀਆਂ ਜਾਂਦੀਆਂ ਨੇ ਅਤੇ ਪੂਰਨਮਾਸੀ ਦੀ ਰਾਤ ਇਹ ਚੰਦ ਦੀ ਚਾਨਣੀ ਦੇ ਵਿੱਚ ਉੱਪਰ ਰੱਖ ਕੇ ਤਕਰੀਬਨ ਜਿਹੜੀ ਇਹ ਖੀਰ ਹੈ, ਇਹ ਪੰਜ ਤਰੀਕ ਨੂੰ ਦਿਨ ਦੇ ਦੋ ਕੁ ਵਜੇ ਤੋਂ ਬਣਨੀ ਬਣਨੀ ਸ਼ੁਰੂ ਹੋ ਜਾਊਗੀ। ਰਾਤ ਦੇ ਛੇ ਸੱਤ ਵਜੇ ਤੱਕ ਇਹ ਖੀਰ ਨੇ ਸੱਤ ਅੱਠ ਕੜਾਹੇ ਤਿਆਰ ਹੋ ਜਾਣੇ ਨੇ ਅਤੇ ਇਹ ਦਵਾਈ ਵਿੱਚੇ ਨਾਲ ਦੀ ਨਾਲੇ ਰਲਾਈ ਜਾਂਦੀ ਆ। ਇਹ ਇਹ ਜਦੋਂ ਵੈਦ ਜਗਤਾਰ ਸਿੰਘ ਜੀ ਮਾਝੇ ਤੋਂ ਇੱਥੇ ਸੇਵਾ ਕਰਦੇ ਹੁੰਦੇ ਸੀ, ਇੱਥੇ ਦਵਾਈ ਦਿੰਦੇ ਸੀ, ਅੱਜ ਉਹ ਚੜ੍ਹਾਈ ਕਰ ਗਏ ਨੇ। ਸੋ ਉਹਨਾਂ ਦਾ ਹੀ ਇਹ ਨੁਸਖਾ ਅੱਜ ਵੀ ਸੰਗਤਾਂ ਦੇ ਲਾਭ ਵਾਸਤੇ, ਸੰਗਤਾਂ ਦੇ ਨੂੰ ਬਿਮਾਰੀਆਂ ਦੂਰ ਕਰਨ ਵਾਸਤੇ ਇਹ ਚਲਾਇਆ ਜਾ ਰਿਹਾ। ਸੰਗਤਾਂ ਵੱਲੋਂ ਹੀ ਮੰਗ ਆਉਂਦੀ ਹੈ ਕਿ ਭਾਈ ਇਹ ਚਲਾ ਕੇ ਰੱਖੋ, ਸਾਨੂੰ ਕਈਆਂ ਦਾ ਇਨ ਇਸ ਤੇ ਮਤਲਬ ਫਾਇਦਾ ਹੁੰਦਾ ਹੈ, ਹੋਰ ਵੀ ਬਿਮਾਰੀਆਂ ਨੂੰ ਫਾਇਦਾ ਹੋ ਜਾਂਦਾ ਹੈ। ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਇਹ ਇੱਥੇ ਉਸ ਦਿਨ ਪੰਜ ਨਵੰਬਰ ਨੂੰ ਜਿਹੜੀਆਂ ਆਉਣ ਵਾਲੀਆਂ ਦੂਰੋਂ ਸੰਗਤਾਂ ਨੇ ਭਾਈ ਉਹ ਨੋਟ ਕਰ ਲੈਣ। ਦਿਨ ਦੇ ਵਿੱਚ ਸ਼੍ਰੀਮਾਨ ਸੰਤ ਬਾਬਾ ਰਣਜੀਤ ਸਿੰਘ ਜੀ ਢੀਂਗੀ ਵਾਲੇ ਗੁਰੂ ਨਾਨਕ ਦੇ gurpurab ਨੂੰ ਸਮਾਂ ਦਸ ਤੋਂ ਬਾਰਾਂ ਕੁ ਵਜੇ, ਸਾਢੇ ਬਾਰਾਂ ਵਜੇ ਤੱਕ ਕੀਰਤਨ ਕਰਨਗੇ। ਉਸ ਤੋਂ ਬਾਅਦ ਫੇਰ ਸ਼ਾਮ ਨੂੰ ਤਕਰੀਬਨ ਛੇ ਕੁ ਵਜੇ ਤੋਂ ਦੀਵਾਨ ਲੱਗਣੇ ਸ਼ੁਰੂ ਹੋ ਜਾਣਗੇ, ਜਿਸ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਸੇਵਾਦਾਰ ਭਾਈ ਗੁਰਸੇਵ ਸਿੰਘ ਜੀ ਘਰਾਚੋਂ ਅਤੇ ਹੋਰ ਵੀ ਕਥਾਵਾਚਕ ਜਾਂ ਕੀਰਤਨੀ ਆਉਣਗੇ। ਬਾਬਾ ਬੂਟਾ ਸਿੰਘ ਜੀ ਗੁੜਥਲੀ ਵਾਲੇ ਉਹ ਵੀ ਉਹ ਵੀ ਪਹੁੰਚਣਗੇ। ਉਹਨਾਂ ਦਾ ਸਮਾਂ ਤਕਰੀਬਨ ਨੌ ਤੋਂ ਸਾਢੇ ਕੁ ਦਸ ਵਜੇ ਤੱਕ ਹੋਵੇਗਾ। ਸਾਢੇ ਦਸ ਵਜੇ ਰਾਤ ਨੂੰ ਤਕਰੀਬਨ ਬਾਬਾ ਰਣਜੀਤ ਸਿੰਘ ਜੀ ਢੀਂਗੀ ਵਾਲੇ, ਜੋ ਹਰ ਸਾਲ ਉਹ ਇਸ ਦੀਵਾਨਾਂ ਦਾ ਭੋਗ ਪਾਉਂਦੇ ਹੁੰਦੇ ਨੇ, ਸਾਢੇ ਕੁ ਦਸ ਵਜੇ ਤੋਂ ਬਾਰਾਂ ਕੁ ਵਜੇ ਤੱਕ ਉਹ ਦੀਵਾਨ ਸਜਾਉਣਗੇ ਤੇ ਬਾਰਾਂ ਵਜੇ ਤੋਂ ਤਕਰੀਬਨ ਸਾਢੇ ਬਾਰਾਂ ਵਜੇ ਤੱਕ ਅਰਦਾਸ ਤੇ ਹੁਕਮਨਾਮਾ ਹੋਵੇਗਾ।
ਤੇ ਉਸ ਤੋਂ ਬਾਅਦ ਇਹ ਦਵਾਈ ਛਕਾਈ ਜਾਵੇਗੀ ਅਤੇ ਦਵਾਈ ਨਾਲ ਦੀ ਨਾਲ ਹੀ ਤਿਆਰ ਹੋ ਜਾਵੇਗੀ। ਇਹ ਪੰਜ ਤਰੀਕ ਨੂੰ ਜਿਸ ਤਰ੍ਹਾਂ ਪੂਰਨਮਾਸੀ ਹੈ ਤਾਂ ਉਸ ਦਿਨ ਤਿਆਰ ਹੁੰਦੀ ਹੈ ਅਤੇ ਰਾਤ ਨੂੰ ਚੰਦ ਦੀਆਂ ਕਿਰਨਾਂ ਦੀ ਸ਼ਕਤੀ ਇਹਦੇ ਵਿੱਚ ਆਉਂਦੀ ਹੈ। ਇਹ ਦਵਾਈ ਸਿਰਫ ਸਾਲ ਦੇ ਵਿੱਚ ਇੱਕ ਵਾਰੀ ਉਹ ਛਕਾਈ ਜਾਂਦੀ ਆ, ਗੁਰੂ ਨਾਨਕ ਦੇ gurpurab ਨੂੰ ਹੀ ਛਕਾਈ ਜਾਂਦੀ ਆ। ਦਿਨ 'ਚ ਜਿਸ ਤਰ੍ਹਾਂ ਪੂਰਨਮਾਸੀ ਹੁੰਦੀ ਹੈ ਤੇ ਆਉਣ ਵਾਲੀ ਰਾਤ ਇਹ ਫਿਰ ਦਵਾਈ ਤਿਆਰ ਕਰਕੇ ਛਕਾਈ ਜਾਂਦੀ ਆ। ਬਹੁਤ ਸਾਰੀਆਂ ਸੰਗਤਾਂ ਦੇ ਫੋਨ ਆਉਂਦੇ ਨੇ, ਬਹੁਤ ਸਾਰੀਆਂ ਸੰਗਤਾਂ ਦੇ ਜਿਹੜੇ ਮਤਲਬ ਕਿਸੇ ਤਰ੍ਹਾਂ ਦੀਆਂ ਵੀ ਗੱਲਾਂ ਆਉਂਦੀਆਂ ਨੇ ਕਿ ਸਾਨੂੰ ਆਹ ਫਾਇਦਾ ਹੋਗਾ ਜੀ, ਸਾਨੂੰ ਆਹ ਲਾਭ ਮਿਲ ਗਿਆ ਜੀ। ਲਾਭ ਕਰਨਾ ਹੈ ਗੁਰੂ ਨਾਨਕ ਨੇ, ਗੁਰੂ ਤੇਗ ਬਹਾਦਰ ਸਾਹਿਬ ਨੇ। ਇੱਥੇ ਮਾਤਾ ਗੁਜਰ ਕੌਰ ਜੀ ਦੀ, ਬਾਬਾ ਜੋਰਾਵਰ ਸਿੰਘ ਜੀ ਸ਼ਹੀਦਾਂ ਦੀ ਬਹੁਤ ਵੱਡੀ ਕਿਰਪਾ ਹੈ। ਜਿਹੜੀਆਂ ਸੰਗਤਾਂ ਆਉਂਦੀਆਂ ਨੇ ਉਹਨਾਂ ਨੂੰ ਪਤਾ ਹੈ। ਸੋ ਸਮੇਂ ਤੋਂ ਲਾਭ ਪ੍ਰਾਪਤ ਕਰਨਾ, ਇਸੇ ਕਰਕੇ ਸੰਗਤਾਂ ਦੇ ਲਾਭ ਲਈ ਕਿਸੇ ਨੂੰ ਫਾਇਦਾ ਹੋ ਜਾਵੇ, ਇਸ ਕਰਕੇ ਵੀਡੀਓ ਬਣਾਈ ਆ। ਇੱਕ ਮੈਂ ਬੇਨਤੀ ਕਰ ਦੇਵਾਂ ਕਿ ਛੋਟੇ ਬੱਚੇ ਜਿਹੜੇ ਹੁੰਦੇ ਨੇ, ਜਿਸ ਤਰ੍ਹਾਂ ਕਿ ਦੋ ਚਾਰ ਸਾਲ ਦੇ, ਉਹਨਾਂ ਨੂੰ ਇੰਨਾ ਮਤਲਬ ਆਪਾਂ ਸਬਰ ਨਹੀਂ ਰੱਖ ਸਕਦੇ, ਪਰ ਜਿਹੜੇ ਸਿਆਣੇ ਬੰਦੇ ਨੇ ਨਾ, ਉਹ ਸ਼ਾਮ ਦਾ ਪ੍ਰਸ਼ਾਦਾ ਨਾ ਛਕ ਛਕ ਕੇ ਆਉਣ। ਜਿਸ ਨੂੰ ਇਹ ਆ ਵੀ ਮੇਰਾ ਇਹ ਦਵਾਈ ਦੇ ਨਾਲ ਦੁੱਖ ਟੁੱਟੇ, ਉਹ ਉਹ ਸ਼ਾਮ ਦਾ ਪ੍ਰਸ਼ਾਦਾ ਤਾਂ ਛਕਿਆ ਹੀ ਨਾ। ਜੇ ਦੁਪਹਿਰੇ ਵੀ ਘੱਟ ਛਕਿਆ ਜਾਵੇ ਤਾਂ ਵੀ ਆ। ਜਿੰਨਾ ਆਪਾਂ ਪੇਟ ਨੂੰ ਭੁੱਖਾ ਰੱਖਾਂਗੇ ਓਨਾ ਹੀ ਇਹ ਮਤਲਬ ਓਨਾ ਹੀ ਜ਼ਿਆਦਾ ਲਾਭ ਪਹੁੰਚਾਉਂਦੀ ਆ, ਓਨਾ ਹੀ ਸਰੀਰ ਨੂੰ ਫਾਇਦਾ ਕਰਦੀ ਆ। ਐਸੀ ਵੀ ਕੋਈ ਗੱਲ ਨਹੀਂ ਹੁੰਦੀ ਕਿ ਇੱਥੇ ਇਕੱਠ ਹੁੰਦਾ, ਜਿਵੇਂ ਇਕੱਠ ਅੱਠ ਦਸ ਹਜ਼ਾਰ ਪ੍ਰਾਣੀ ਆਉਂਦੇ ਨੇ ਹਰ ਸਾਲ, ਦਵਾਈ ਛਕ ਕੇ ਜਾਂਦੇ ਨੇ, ਪਰ ਕਦੇ ਵੀ ਦਵਾਈ ਥੁੜਨ ਦੀ ਜਾਂ ਦਵਾਈ ਘਟਣ ਦੀ ਨਹੀਂ ਹੁੰਦੀ, ਕਿਉਂਕਿ ਆਪਣੇ ਆਪ ਹੀ ਸੱਤ ਅੱਠ ਜਿਹੜੇ ਵੱਡੇ ਕੜਾਏ ਨੇ ਚਾਰ ਚਾਰ ਕੁਇੰਟਲ ਦੇ, ਉਹ ਤਿਆਰ ਕੀਤੇ ਜਾਂਦੇ ਨੇ। ਡੂਨਿਆਂ ਦੇ ਵਿੱਚ ਪਾ ਕੇ ਕੜਛੀਆਂ ਦੇ ਨਾਲ ਲਾਈਨਾਂ 'ਚ ਬਿਠਾ ਕੇ ਸਾਰੀ ਅੱਧੇ ਘੰਟੇ ਦੇ ਵਿੱਚ ਦਵਾਈ ਵਰਤ ਜਾਂਦੀ ਆ। ਸੋ ਬੇਨਤੀ ਆ ਭਈ ਜਿੰਨੇ ਕੋਈ ਸ਼ਰਧਾ ਭਾਵਨਾ ਦੇ ਨਾਲ ਆਵੇਗਾ, ਓਨੇ ਕੁ ਝੋਲੀ ਭਰ ਕੇ ਲੈ ਜਾਵੇਗਾ, ਓਨੇ ਕੁ ਦੁੱਖ ਦਲੂਰ ਦੁੱਖ ਦਲਿੱਦਰ ਦੂਰ ਹੋ ਜਾਣਗੇ। ਵੀ ਸਾਡੀ ਇਹਦੇ ਵਿੱਚ ਅਸੀਂ ਕੋਈ ਦਾਅਵਾ ਨਹੀਂ ਕਰਦੇ ਕਿ ਅਸੀਂ ਵੈਦ ਹਾਂ ਜਾਂ ਅਸੀਂ ਡਾਕਟਰ ਹਾਂ ਜਾਂ ਸਾਡਾ ਕੋਈ ਇਹਦੇ ਵਿੱਚ ਗਰੰਟੀ ਆ, ਸਾਡੀ ਕੋਈ ਗਰੰਟੀ ਨਹੀਂ। ਇਹ ਤਾਂ ਗੁਰੂ ਨਾਨਕ ਨੇ ਕਿਰਪਾ ਕਰਨੀ ਆ। ਪਰ ਇੰਨਾ ਕੁ ਜ਼ਰੂਰ ਕਹਿਣਾ ਕਿ ਇਹ ਦੇਸੀ ਦਵਾਈ ਆ, ਕਿਸੇ ਨੂੰ ਨੁਕਸਾਨ ਪਹੁੰਚਾਉਣ ਵਾਲੀ ਦਵਾਈ ਨਹੀਂ। ਬਾਕੀ ਆਪਣੀ ਸ਼ਰਧਾ ਦੇ ਸਾਡੇ ਕਰਮਾਂ ਨੇ ਹੀ ਲਾਭ ਪਹੁੰਚਾਉਣਾ। ਮੈਂ ਕਈ ਵਾਰ ਬੋਲਦਾ ਤਾਂ ਕਿਸੇ ਤਰ੍ਹਾਂ ਦੀ ਕੋਈ ਗਲਤੀ ਹੋ ਜਾਂਦੀ ਆ, ਮਾਫ ਕਰਨਾ। ਇਹ ਇਹ ਜਿਹੜਾ ਅਸਥਾਨ ਆ, ਇਹ ਜ਼ਿਲ੍ਹਾ ਸੰਗਰੂਰ ਭਵਾਨੀਗੜ੍ਹ ਤੋਂ ਨੇੜੇ ਆ। ਨਾਭੇ ਤੋਂ ਤਕਰੀਬਨ ਇਹ ਦਸ ਪੰਦਰਾਂ ਕਿਲੋਮੀਟਰ ਦੀ ਦੂਰੀ ਤੇ ਆ। ਭਵਾਨੀਗੜ੍ਹ ਨਾਭਾ ਨਾਭਾ ਭਵਾਨੀਗੜ੍ਹ ਰੋਡ ਤੇ ਸਥਿਤ ਆ, ਗੇਟ ਬਣਿਆ ਹੋਇਆ ਬਾਹਰ ਉੱਥੇ, ਜਿਸ ਤਰ੍ਹਾਂ ਕਿ ਢਾਬਾ ਏ, ਇਸ ਤਰ੍ਹਾਂ ਹੀ ਪਟਿਆਲੇ ਕਿੰਨਿਓ ਆਉਂਦੇ ਆਉਂਦੇ ਜਦੋਂ ਭਵਾਨੀਗੜ੍ਹ ਦੇ ਕੋਲੇ ਪੁਲ ਆ ਜਾਂਦਾ ਏ, ਉਹ ਪੁਲ ਚੜ੍ਹਨ ਦੀ ਲੋੜ ਨਹੀਂ, ਉੱਥੋਂ ਨਾਭੇ ਵਾਲੀ ਰੋਡ ਪੈ ਗਈ ਏ ਤਾਂ ਉਹ ਪਤਾ ਲੱਗ ਜਾਂਦਾ ਏ। ਸੋ ਸੰਗਤਾਂ ਜਿੰਨਾ ਚਿਰ ਹਾਜ਼ਰੀਆਂ ਭਰਨਗੀਆਂ ਭਾਈ, ਉਹ ਬਹੁਤ ਬਹੁਤ ਧੰਨਵਾਦ। ਜਿਹੜੇ ਵੀਡੀਓ ਸੁਣਦੇ ਨੇ ਉਹਨਾਂ ਦਾ ਵੀ ਧੰਨਵਾਦ। ਇਹਨਾਂ ਦੇ ਹੇਠਾਂ ਫੋਨ ਨੰਬਰ ਦਿੱਤੇ ਜਾਣਗੇ, ਸੋ ਫੋਨ ਤੇ ਆਪਾਂ ਕਿਸੇ ਤਰ੍ਹਾਂ ਦਾ ਵੀ ਡਾਊਟ ਹੁੰਦਾ ਉਹ ਤੇ ਕੰਟੈਕਟ ਕਰ ਸਕਦੇ ਹਾਂ। ਸਤਿਗੁਰੂ ਕਿਰਪਾ ਕਰੇ ਸਾਰਿਆਂ ਤੇ। ਫਤਿਹ ਬੁਲਾਵਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।